ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਆਧਾਰ ਕਾਰਡ ਦੀ ਫੋਟੋ ਸਟੇਟ ਕਿਵੇਂ ਕਰਨੀ ਹੈ ਬ੍ਰਦਰ ਮਸ਼ੀਨ ਦੇ ਵਿੱਚ। ਸਭ ਤੋਂ ਪਹਿਲਾਂ ਤੁਸੀਂ ਆਧਾਰ ਕਾਰਡ ਦੀ ਸੈਟਿੰਗ ਕਰਨੀ ਵੀ ਕਿਸ ਸਾਈਡ ਕਿੱਦਾਂ ਰੱਖਣਾ ਹੈ। ਸਭ ਤੋਂ ਪਹਿਲਾਂ ਆਪਾਂ ਇੱਧਰ ਰੱਖਣਾ ਵਾ QR ਆ ਜਿਹੜਾ, ਉਹ ਇੱਦਾਂ ਰੱਖਣਾ, ਵਿਚਾਲੇ ਜਿਹੇ ਰੱਖ ਲਓ। ਤਾਂ ਤੁਸੀਂ ਕੀ ਕਰਨਾ, ਇਹਨੂੰ ਕਲੋਜ਼ ਕਰਨਾ। ਇੱਥੋਂ ਤੁਸੀਂ ਕੀ ਕਰ ਸਕਦੇ ਆ, ਫੋਟੋ ਸਟੇਟ ਕਰ ਸਕਦੇ ਹੋ ਬਲੈਕ ਐਂਡ ਵਾਈਟ। ਇੱਥੇ ਤੁਸੀਂ ਕਲਰ ਕਰ ਸਕਦੇ ਹੋ। ਬਲੈਕ ਐਂਡ ਵਾਈਟ ਕੱਢਣ ਦੇ ਲਈ ਆਪਾਂ ਵਾਈਟ ਬਟਨ ਨੂੰ ਪ੍ਰੈਸ ਕਰਨਾ, then ਥੋੜਾ ਟਾਈਮ ਵੇਟ ਕਰਨੀ। ਜਿੱਦਾਂ ਇੱਦਾਂ ਪੇਪਰ ਆਇਆ, ਇਸ ਤਰ੍ਹਾਂ ਪੇਪਰ ਆਇਆ, ਇਹਨੂੰ ਇਸ ਪੇਪਰ ਨੂੰ ਇੱਦਾਂ ਕੀ ਕਰਨਾ, ਪਲਟ ਦੇਣਾ, ਇਹਨੂੰ ਨੀਚੋਂ ਮਸ਼ੀਨ ਨੂੰ ਖੋਲ੍ਹਣਾ ਤੇ ਇੱਦਾਂ ਹੀ ਅੰਦਰ ਰੱਖ ਦੇਣਾ। ਇਹਨੂੰ ਕੀ ਕਰਨਾ, ਕਲੋਜ਼ ਕਰਨਾ। Then ਇੱਦਾਂ ਪਿਆ ਆਪਣੇ ਕੋਲ, ਇਹਦਾ ਸਾਈਡ ਆ ਜਿਹੜੀ ਚੇਂਜ ਕਰ ਦੇਣੀ ਆ ਡਾਕੂਮੈਂਟ ਦੀ। ਤੇ ਤੁਸੀਂ ਕੀ ਕਰਨਾ, ਦੁਬਾਰਾ ਕੀ ਕਰਨਾ, ਫਿਰ ਫੋਟੋ ਸਟੇਟ ਵਾਲੇ ਬਟਨ ਤੇ ਕਲਿੱਕ ਕਰ ਦੇਣਾ। ਵੇਟ ਕਰਨੀ ਆ। ਤੇ ਜਿਹੜੀ ਤੁਹਾਡੀ ਦੋਨੋਂ ਸਾਈਡ ਫੋਟੋ ਆ ਨਾ, ਐਦਾਂ ਆ ਜਾਊਗੀ ਪ੍ਰੋਪਰ ਵੇ ਦੇ ਵਿੱਚ। ਤੁਸੀਂ ਐਦਾਂ ਆਧਾਰ ਕਾਰਡ ਨੂੰ ਜਿਹੜੀ ਉਹਦੀ ਸੈਟਿੰਗ ਕਰਕੇ ਰੱਖਣੀ ਆ ਤੇ ਇੱਦਾਂ ਜਿਹੜਾ ਤੁਹਾਡਾ ਆਧਾਰ ਕਾਰਡ ਆ ਫੋਟੋ ਸਟੇਟ ਹੋਊ।